ਸੋ ਉੱਥੇ ਦੋ ਚੀਜ਼ਾਂ ਮੇਰੇ ਲਈ ਆਈਆਂ। ਇੱਕ ਤਾਂ ਉਹੀ ਰੋਣਾ ਕਰਲਾਉਣਾ ਕਿ ਮੈਂ ਬੱਤੀ ਸਾਲ ਕੰਮ ਕੀਤਾ, ਹੁਣ ਮੇਰੇ ਕੋਲ ਕੰਮ ਨਹੀਂ ਹੈਗਾ। ਪਰ ਦੂਜੇ ਪਾਸੇ ਇਹ ਸੀਗਾ, ਚਲੋ ਇਹ ਹੋਇਆ, that means ਰੱਬ ਨੇ ਮੇਰੇ ਲਈ ਕੁਛ ਨਾ ਕੁਛ ਸੋਚਿਆ ਹੋਣਾ। ਸੋ ਲੋਕ ਰੋ ਰਹੇ ਸੀ, ਮੈਂ ਹੱਸ ਰਹੀ ਸੀ ਬੈਠੀ।
ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਵੀਂ ਨਵੀਂ ਜ਼ਿੰਦਗੀ ਦੇਖਣ ਦਾ ਮੌਕਾ ਮਿਲੂਗਾ, ਚੌਦਾਂ ਸਾਲ ਇੱਥੇ ਦਿੱਤੇ ਆ। ਬਹੁਤ ਸਾਰੇ ਚੈਲੰਜ ਆਏ। ਦੁਬਾਰਾ ਮੈਂ ਜਦੋਂ ਇੰਡੀਆ ਤੋਂ ਆਈ ਸੀਗੀ ਕਿ ਮੈਂ ਗ੍ਰੇਡ ਬਾਰਾਂ ਕਰਕੇ ਆਈ ਸੀਗੀ, ਉਸ ਤੋਂ ਬਾਅਦ ਉੱਥੇ ਪੜ੍ਹਾਈ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਜੌਬ 'ਚ ਲੱਗ ਗਏ। ਜੌਬ ਵਗੈਰਾ ਲੱਗੀ ਸਾਰਾ ਕੁਝ ਤੇ ਚੌਦਾਂ ਸਾਲ ਇੱਕ ਜਗ੍ਹਾ ਤੇ ਲਗਾ ਦਿੱਤੇ ਤੇ ਹੁਣ ਤੁਹਾਨੂੰ ਕੰਪਨੀ ਨੇ ਜਵਾਬ ਦੇ ਦਿੱਤਾ। ਨਾ ਤੁਹਾਨੂੰ ਜੌਬ ਅਪਲਾਈ ਕਰਨ ਦਾ ਪਤਾ, ਨਾ ਤੁਹਾਨੂੰ ਕੋਈ ਰੈਜ਼ੂਮੇ ਲਿਖਣ ਦਾ ਪਤਾ, ਨਾ ਤੁਹਾਨੂੰ ਕੋਈ ਹੋਰ ਗਾਈਡੈਂਸ ਹੈ, ਕਿਉਂਕਿ ਤੁਸੀਂ ਇੱਕ ਤਰ੍ਹਾਂ ਘਰ ਬਣਾ ਲੈਂਦੇ ਆ ਨਾ ਕੰਮ ਨੂੰ। ਉੱਥੇ ਜਾਣਾ ਰੋਜ਼, ਉੱਥੋਂ ਆਉਣਾ, ਇੱਕ ਰੂਟੀਨ ਆ, ਇੰਨੇ ਵਜੇ ਜਾਣਾ, ਇੰਨੇ ਵਜੇ ਆਉਣਾ, ਤੇ ਹੋਰ ਚੀਜ਼ਾਂ ਦਾ ਯਾਦ ਚੇਤੇ ਹੀ ਨਹੀਂ ਸੀਗਾ। ਪਰ ਉਸ ਤੋਂ ਬਾਅਦ ਜ਼ਿੰਦਗੀ ਨੇ ਨਵਾਂ ਇੱਕ ਪੜਾਅ ਖੋਲ੍ਹਿਆ, ਜਿੱਥੇ ਕਿ ਫਿਰ ਪੜ੍ਹਾਈ ਸ਼ੁਰੂ ਤੋਂ ਕੀਤੀ।